ਫੜ ਲਓ ਜੀ, ਕਾਹਤੋਂ ਫਿਰ ਵਿੱਚ ਆ ਜਾਣਾ ਫੋਟੋ।
ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਦੇ ਵੱਖ-ਵੱਖ ਪਿੰਡਾਂ ਚੋਂ ਪੰਜਾਬ ਸਰਕਾਰ ਵੱਲੋਂ ਜੋ ਨਗਰ ਦੇ ਵਿਕਾਸ ਕਾਰਜਾਂ ਲਈ ਅਹਿਮ ਇਜਲਾਸ ਬੁਲਾਏ ਗਏ ਹਨ ਤੇ ਉਸੇ ਲੜੀ ਦੇ ਤਹਿਤ ਅੱਜ ਪਿੰਡ ਬੰਗਸੀਪੁਰਾ ਵਿਖੇ ਵੀ ਜਿਹੜਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨਗਰ ਨਿਵਾਸੀਆਂ ਨੇ ਹਿੱਸਾ ਲਿਆ ਤੇ ਸਾਡੇ ਨਾਲ ਨਗਰ ਦੇ ਕੁਝ ਪਤਵੰਤੇ ਸੱਜਣ ਤੇ ਇੱਥੇ ਵਿਭਾਗ ਵੱਲੋਂ ਭੇਜੇ ਜੇਈ ਸਾਹਿਬ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਇੱਥੇ ਨਗਰ ਦੀ ਸਮੁੱਚੀ ਪੰਚਾਇਤ ਵੀ ਇੱਥੇ ਨਾਲ ਸਾਡੇ ਜੁੜ ਚੁੱਕੀ ਆ। ਤੇ ਆਓ ਆਪਾਂ ਕੁਝ ਨਗਰ ਨਿਵਾਸੀਆਂ ਨਾਲ ਗੱਲ ਕਰਦੇ ਵੀ ਅੱਜ ਆਮ ਇਜਲਾਸ ਦੇ ਵਿੱਚ ਕੀ ਗੱਲਬਾਤ ਹੋਈ ਆ ਤੇ ਅੱਜ ਨਗਰ ਦੇ ਵਿਕਾਸ ਕਾਰਜਾਂ ਵਾਸਤੇ ਕਿਹੜੇ-ਕਿਹੜੇ ਵਿਭਾਗ ਕੋਲ ਜਿਹੜੇ ਮੁੱਦੇ ਰੱਖੇ ਆ। ਆਓ ਆਪਾਂ ਸਭ ਤੋਂ ਪਹਿਲਾਂ ਨਗਰ ਨਿਵਾਸੀਆਂ ਨਾਲ ਗੱਲ ਕਰਦੇ ਹਾਂ। ਭਾਈ ਮਨਜੀਤ ਸਿੰਘ ਮੰਡ ਜੀ, ਅੱਜ ਤੁਸੀਂ ਵੱਡੀ ਗਿਣਤੀ ਵਿੱਚ ਇਜਲਾਸ ਵਿੱਚ ਹਿੱਸਾ ਲਿਆ ਤੇ ਨਗਰ ਦੇ ਕੁਝ ਪਤਵੰਤੇ ਸੱਜਣ ਤੇ ਵੱਡੀ ਗਿਣਤੀ ਨਗਰ ਨਿਵਾਸੀ ਤੇ ਨਗਰ ਦੀ ਜਿਹੜੀ ਸਮੁੱਚੀ ਪੰਚਾਇਤ ਇਹ ਪਹੁੰਚੀ ਹੋਈ ਆ, ਤੇ ਤੁਸੀਂ ਅੱਜ ਵਿਭਾਗ ਦੇ ਜਿਹੜੇ ਅਧਿਕਾਰੀ ਪਹੁੰਚੇ ਸੀ ਉਹਨਾਂ ਕੋਲੇ ਕੋਈ ਵਿਸ਼ੇਸ਼ ਨਗਰ ਦੇ ਵਿਕਾਸ ਵਾਸਤੇ ਕੋਈ ਮੁੱਦਾ ਰੱਖਿਆ ਜੀ?
ਦੇਖੋ ਜੀ, ਗੱਲ ਇਹ ਵਾ, ਪੰਚਾਇਤ ਨੇ ਪਿੰਡ ਦੇ ਜੋ ਵੀ ਵਿਕਾਸ ਕਾਰਜ ਹੋਣ ਵਾਲੇ ਸੀ, ਜਿਹਦੇ ਵਿੱਚ ਛੱਪੜ ਦਾ ਨਵੀਨੀਕਰਨ ਸੈਕਟਰੀ ਸਾਹਿਬ ਨੇ ਸਾਰਾ ਦੱਸਤਾ ਵਿਸਥਾਰ ਦੇ ਨਾਲ, ਸਿਵਿਆਂ ਦੇ ਵਿੱਚ ਡਿਵੈਲਪਮੈਂਟ ਹੋਣ ਵਾਲੀ ਆ, ਹੋਰ ਜਿੱਥੇ ਇੰਟਰਲੋਕ ਲੱਗਣ ਦੀ ਜ਼ਰੂਰਤ ਆ ਜਾਂ ਦਰਖਤ ਵਗੈਰਾ ਲਗਾਏ ਜਾਣੇ ਨੇ, ਉਹ ਸਾਰਾ ਡਿਟੇਲ ਦੇ ਵਿੱਚ ਸੈਕਟਰੀ ਸਾਹਿਬ ਨੂੰ ਲਿਖਤੀ ਮਤੇ ਪੰਚਾਇਤ ਵੱਲੋਂ ਦਿੱਤੇ ਗਏ ਆ। ਕੋਈ ਸ਼ੱਕ ਨਹੀਂ, ਸਾਡੀ ਜਿਹੜੀ ਪੰਚਾਇਤ ਆ ਬਹੁਤ ਤਨਦੇਹੀ ਦੇ ਨਾਲ, ਕਿਉਂਕਿ ਨੌਜਵਾਨ ਪੰਚਾਇਤ ਆ ਸਾਰੀ, ਬਹੁਤ ਤਨਦੇਹੀ ਦੇ ਨਾਲ ਪਿੰਡ ਦੇ ਵਿਕਾਸ ਕਾਰਜਾਂ ਲਈ ਯਤਨਸ਼ੀਲ ਆ। ਪਰ ਜਿਹੜਾ ਮੇਨ ਜਿਹੜਾ ਮੁੱਦਾ ਵਾ, ਕੁਝ ਸਾਡੇ ਨਾਲ ਸਿਆਣੇ ਸੱਜਣ ਖੜ੍ਹੇ ਆ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਦੇਖਿਆ ਮਾਹੌਲ, ਉਹ ਡਿਮਾਂਡ ਜਿਹੜੀ ਸਰਕਾਰ ਜਿਹੜੇ ਵਿਜ਼ਨ ਤੇ ਪੰਜਾਬ ਦੇ ਵਿੱਚ ਆਈ ਵੀ ਸੀ ਆਮ ਆਦਮੀ ਪਾਰਟੀ ਦੀ, ਸਿਹਤ ਜਾਂ ਸਿੱਖਿਆ। ਸੋ ਸਾਡੀ ਡਿਮਾਂਡ ਆ ਵੀ ਸਾਨੂੰ ਜੇ ਹੋ ਸਕੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇੱਕ ਛੋਟਾ ਮੋਟਾ ਹਸਪਤਾਲ, ਜਿਵੇਂ ਹੁਣ ਆਮ ਆਦਮੀ ਇਹਨਾਂ ਨੇ ਚਲਾਏ ਸੀ ਕਲੀਨਿਕ ਵਗੈਰਾ, ਉਹਦੀ ਤਰਜ਼ ਤੇ ਜਾਂ ਕੋਈ ਉਹ ਤੋਂ ਬਿਨਾਂ ਕੋਈ ਵੀ ਸਿਹਤ ਸਹੂਲਤਾਂ ਦੇ ਲਈ ਜੇ ਸਰਕਾਰ ਸਾਨੂੰ ਕੋਈ ਡਿਸਪੈਂਸਰੀ ਜਾਂ ਕੋਈ ਹਸਪਤਾਲ ਦੇਵੇ ਤਾਂ ਸਾਡੇ ਨਗਰ ਨਿਵਾਸੀਆਂ ਦੀ ਤੇ ਪੰਚਾਇਤ ਦੀ ਬਹੁਤ ਵੱਡੀ ਇਹ ਮੰਗ ਆ। ਉਹਦੇ ਵਾਸਤੇ ਜਗ੍ਹਾ ਸਾਡੇ ਪਿੰਡ 'ਚ ਠੀਕ ਆ, ਸਾਂਝੀ ਜਗ੍ਹਾ ਹੈ ਨਹੀਂ ਕੋਈ ਪੰਚਾਇਤ ਕੋਲੇ, ਪਰ ਫਿਰ ਵੀ ਜਿਹੜੇ ਪਿੰਡ ਦੇ ਪਤਵੰਤੇ ਪੁਰਾਣੇ ਸੱਜਣ ਨੇ, ਕੁਝ ਥਾਵਾਂ ਪਈਆਂ ਨੇ ਜਿਹੜੀਆਂ ਕਿ ਮੁਕੱਬਰ ਨੇ, ਸਾਂਝੇ ਜਗ੍ਹਾ ਨੇ, ਉੱਥੇ ਥੋੜ੍ਹਾ ਬਹੁਤਾ ਹੈਗਾ, ਜਿਵੇਂ 15-20 ਮਰਲੇ ਕਿਤੇ ਆ, ਕਿਤੇ 10 ਮਰਲੇ ਪਏ ਆ, ਐਂ ਹੈਗੇ ਆ ਥਾਂ ਵੀ। ਉਹ ਕਹਿੰਦੇ ਵੀ ਅਸੀਂ ਉਹ ਜਗ੍ਹਾ ਇਸ ਕੰਮ ਨੂੰ ਦੇਵਾਂਗੇ ਜੇ ਸਰਕਾਰ ਇਸ ਕੰਮ ਤੇ ਪਹਿਲ ਕਰੇ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਆ ਸਰਕਾਰ ਨੂੰ ਵੀ ਸਾਨੂੰ ਜ਼ਰੂਰ ਕੋਈ ਨਾ ਕੋਈ ਡਿਸਪੈਂਸਰੀ ਜਾਂ ਹਸਪਤਾਲ, ਨਾ ਤਾਂ ਸਾਡੇ ਨਗਰ ਦੇ ਵਿੱਚ ਕੋਈ ਡੰਗਰ ਹਸਪਤਾਲ ਆ ਤੇ ਬੰਦਿਆਂ ਵਾਲਾ ਵੀ ਕੋਈ ਨਹੀਂ। ਤੁਸੀਂ ਖੁਦ ਡਾਕਟਰ ਸਾਹਿਬ ਹੋ, ਸੇਵਾਵਾਂ ਦਿੰਦੇ ਹੋ, ਸਾਨੂੰ ਹਨੇਰੇ ਸਵੇਰੇ ਲੋੜ ਪੈਂਦੀ ਹੈ ਇਹਨਾਂ ਚੀਜ਼ਾਂ ਦੀ।
ਤੇ ਬਹੁਤ ਇਹਦੀ ਜਾਣੀ ਕਿ ਸਾਨੂੰ ਦਿੱਕਤ ਆ। ਇਸ ਕਰਕੇ ਅਸੀਂ ਜੇਈ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਸਾਡੀ ਇਸ ਮੰਗ ਨੂੰ ਵੀ ਧਿਆਨ ਦੇ ਵਿੱਚ ਰੱਖਣ।
ਠੀਕ ਹੈ ਜੀ। ਸੈਕਟਰੀ ਸਾਹਿਬ, ਤੁਸੀਂ ਸਿੱਧਵਾਂ ਬੇਟ ਬਲਾਕ ਚੋਂ ਆਏ ਆ ਜਾਂ ਜਗਰਾਉਂ ਬਲਾਕ ਚੋਂ ਆਏ? ਇੱਕ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ।
ਅਸੀਂ ਸਿੱਧਵਾਂ ਬੇਟ ਬਲਾਕ ਤੋਂ ਆਏ ਹਾਂ ਜੀ।
ਠੀਕ ਹੈ ਜੀ, ਕੀ ਨਾਮ ਜੀ ਤੁਹਾਡਾ?
ਗੁਰਚਰਨ ਸਿੰਘ ਮੇਰਾ ਨਾਮ ਆ ਜੀ।
ਅੱਜ ਇੱਥੇ ਜਿਹੜਾ ਵੱਡੀ ਗਿਣਤੀ ਵਿੱਚ ਨਗਰ ਨਿਵਾਸੀ ਵਿਸ਼ੇਸ਼ ਜਿਹੜਾ ਇਜਲਾਸ ਬੁਲਾਇਆ ਗਿਆ ਸੀ, ਪਹੁੰਚੇ ਆ, ਤੇ ਇੱਥੇ ਵਿਸ਼ੇਸ਼ ਇਜਲਾਸ ਦੇ ਵਿੱਚ ਕੀ ਵਿਚਾਰ ਚਰਚਾ ਹੋਈ ਆ ਜੀ?
ਵਿਸ਼ੇਸ਼ ਇਜਲਾਸ ਪਿੰਡ ਵਾਸੀਆਂ ਵੱਲੋਂ ਬਹੁਤ ਚਰਚਾ ਦੇ ਵਿਸ਼ੇ ਆਏ। ਕੁਝ ਵਿਸ਼ੇ ਅਜਿਹੇ ਵੀ ਆਏ ਜੋ ਕੰਮ ਪਿੰਡ ਵਾਲਿਆਂ ਨੂੰ ਰੱਖੇ ਗਏ, ਪਰ ਪਿੰਡ ਵਿੱਚ ਜਗ੍ਹਾ ਕੋਈ ਐਸੀ ਨਾ ਹੋਣ ਕਰਕੇ ਉਹ ਨਹੀਂ ਵੀ ਕੀਤੇ ਜਾ ਸਕਦੇ, ਜੇਈ ਸਾਹਿਬ ਵੱਲੋਂ ਰਿਜੈਕਟ ਵੀ ਕਰਤੇ ਗਏ।
ਠੀਕ ਹੈ ਜੀ।
ਤੇ ਕੁਝ ਕੰਮ ਇਹਨਾਂ ਨੇ ਜਿੱਦਾਂ ਕਿਹਾ ਪਿੰਡ ਵਾਸੀਆਂ ਨੇ ਵੀ ਕਾਫੀ ਚਿਰ ਤੋਂ, ਲਗਭਗ 60-70 ਸਾਲ ਤੋਂ ਅਸੀਂ ਇਸੇ ਕੰਮ 'ਚ ਹੀ ਉਲਝੇ ਆ ਰਹੇ ਹਾਂ। ਸਾਨੂੰ ਘੱਟ ਤੋਂ ਘੱਟ 10 ਬੈੱਡ ਦਾ ਜਿਹੜਾ ਬੈੱਡ ਦਾ ਹਸਪਤਾਲ ਪਿੰਡ ਵਿੱਚ ਬਣਨਾ ਚਾਹੀਦਾ ਆ, ਜਿਹੜਾ ਪਿੰਡ ਵੱਲ ਸਹੂਲਤ ਮਿਲ ਸਕੇ। ਹੋਰ ਪਿੰਡ ਵਾਸੀਆਂ ਵੱਲੋਂ ਜਿੱਦਾਂ ਸ਼ਮਸ਼ਾਨ ਘਾਟ ਦਾ ਨਵੀਨੀਕਰਨ ਕਰਨ ਲਈ ਵੀ ਕਿਹਾ ਗਿਆ ਆ, ਉਹ ਲਿਖ ਵੀ ਦਿੱਤਾ ਗਿਆ, ਪਾਸ ਕੀਤਾ ਗਿਆ ਆ। ਛੱਪੜ ਦਾ ਨਵੀਨੀਕਰਨ ਕਰਨ ਲਈ ਵੀ ਹੋਇਆ ਵੀ ਇਹਦਾ ਪਾਣੀ ਦੀ ਸਫਾਈ ਕੀਤੀ ਜਾਵੇ। ਹੋਰ ਕੁਛ ਕੰਮ ਗਲੀਆਂ ਨਾਲੀਆਂ ਦੇ ਵੀ ਰਹਿੰਦੇ ਆ ਜਾਂ ਸੀਵਰੇਜ ਰਹਿੰਦਾ ਆ। ਸਾਰੇ ਕੰਮਾਂ ਸੰਬੰਧੀ ਚਰਚਾ ਕਰਕੇ ਜਿਹੜੇ ਮਤੇ ਪਾਸ ਪਾਏ ਗਏ ਆ, ਇਹ ਮਤੇ ਜਿਹੜੇ ਆ ਸਰਕਾਰ ਨੂੰ ਪਹੁੰਚਾ ਦਿੱਤੇ ਜਾਣਗੇ। ਜਿਸ ਤਰ੍ਹਾਂ ਦੀ ਕੋਈ ਗ੍ਰਾਂਟ ਆਏਗੀ ਤੇ ਕੰਮ ਕਰ ਦਿੱਤੇ ਜਾਣਗੇ।
ਜੀ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਵੀ ਨਗਰ ਨਿਵਾਸੀਆਂ ਕਈ ਵੱਡੇ ਮੁੱਦੇ ਰੱਖੇ ਆ, ਕਿਉਂਕਿ ਪਿੰਡ ਜਿਹੜਾ ਕਾਫੀ ਜਿਹੜੇ ਆ ਵੱਡੇ ਮੁੱਦਿਆਂ ਤੋਂ ਪਛੜਿਆ ਹੋਇਆ, ਜਿਵੇਂ ਸਰਕਾਰੀ ਹਸਪਤਾਲ ਹੋ ਗਿਆ ਜਾਂ ਹੋਰ ਕਈ ਇਸ ਤਰ੍ਹਾਂ ਜਿਹੜੀਆਂ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਮਿਲਣ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਮੰਨੇ ਵੀ ਪਿੰਡ ਵਾਸਤੇ ਜਗ੍ਹਾ ਦੀ ਘਾਟ ਹੋਣ ਕਾਰਨ ਉਹ ਅਸੀਂ ਨਹੀਂ ਕਰ ਸਕਦੇ, ਤੇ ਇਹੋ ਜਿਹੇ ਕਿਹੜੇ ਕਿਹੜੇ ਵਿਕਾਸ ਕਾਰਜ ਆ ਜਿਹੜੇ ਅੱਜ ਤੁਸੀਂ ਕਰ ਸਕਦੇ, ਉਹਨਾਂ ਤੇ ਕੀ ਮਤਾ ਪਾਇਆ ਜੀ?
ਪਹਿਲੇ ਤਾਂ ਇਹਨਾਂ ਨੇ ਪੰਚਾਇਤ ਘਰ ਲਈ ਮੁੱਦਾ ਰੱਖਿਆ ਸੀਗਾ। ਪੰਚਾਇਤ ਘਰ ਲਈ ਜੇ ਸਰਕਾਰ ਨੇ ਜਗ੍ਹਾ ਮੰਗੀ ਆ, 50 ਬਾਈ 80 ਦੀ ਆ। ਇਹਨਾਂ ਕੋਲ ਪੰਚਾਇਤ ਦੀ ਕੋਈ ਵੀ ਐਸੀ ਜਗ੍ਹਾ ਨਹੀਂ ਹੈ ਜਿੱਥੇ ਪੰਚਾਇਤ ਘਰ ਬਣਾਇਆ ਜਾ ਸਕੇ। ਦੂਸਰਾ ਇਹਨਾਂ ਨੇ ਆਪਣੇ ਰੱਖਿਆ ਸੀਗਾ ਆਂਗਣਵਾੜੀ ਦਾ ਮਤਾ। ਉਹ ਚਲੋ ਇਹਨਾਂ ਦੇ ਸਕੂਲ ਵਿੱਚ ਪਹਿਲਾਂ ਦੇ ਤੌਰ 'ਤੇ ਹੀ ਬਣੀ ਹੋਈ ਸੀਗੀ, ਇਸ ਕਰਕੇ ਉਹ ਵੀ। ਹੁਣ ਸਭ ਤੋਂ ਵੱਧ ਤਾਂ ਇਹਨਾਂ ਦੇ ਛੱਪੜ ਦਾ ਨਵੀਨੀਕਰਨ ਜਿਹੜਾ ਉਹ ਕਰਨਾ ਜ਼ਰੂਰੀ ਆ, ਕਿ ਜੇ ਸੋਲਰ ਸਿਸਟਮ 'ਤੇ ਲੱਗਾ ਹੋਇਆ ਅੱਗੇ ਹੀ, ਉਸ ਤੋਂ ਬਾਅਦ ਉਹਦੀ ਹੁਣ ਸਫਾਈ ਹੋਣੀ ਜ਼ਰੂਰੀ ਆ। ਇਸ ਕਰਕੇ ਉਹ ਮਤਾ ਜਿਹਾ ਪਾਇਆ ਗਿਆ ਵੀ ਇਹਦੀ ਨਵੀਨੀਕਰਨ ਕੀਤਾ ਜਾਵੇ।
ਤੁਸੀਂ ਆਪਣੇ ਵਿਭਾਗ ਵੱਲੋਂ ਕਿਹੜੇ ਕਿਹੜੇ ਕੰਮ ਕਰਵਾ ਸਕਦੇ ਪਿੰਡ ਵਿੱਚ, ਉਹਦੇ ਬਾਰੇ ਵੀ ਦੱਸ ਦਿਓ ਜੀ।
ਪਿੰਡ ਵਿੱਚ ਤਾਂ ਦੇਖੋ ਜੀ, ਗ੍ਰਾਂਟ ਦੇ ਨਾਲ ਹੀ ਕੰਮ ਹੋਣੇ, ਇਹਨਾਂ ਕੋਲ ਕੋਈ ਵੀ ਐਸਾ ਇਨਕਮ ਦਾ ਸਾਧਨ ਨਹੀਂ ਹੈ। ਪੰਚਾਇਤ ਨੂੰ ਕੋਈ ਇਨਕਮ ਨਹੀਂ ਗੀ, ਕੋਈ ਪੰਚਾਇਤ ਫੰਡ ਹੈ ਨਹੀਂ ਗਾ। ਜਿਸ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਗ੍ਰਾਂਟ ਆਊਗੀ, ਉਸ ਤਰ੍ਹਾਂ ਦਾ ਹੀ ਕੰਮ ਜਿਹੜਾ ਕਰਵਾ ਦਿੱਤਾ ਜਾਊ।
ਜਿਵੇਂ ਛੱਪੜ ਦੀ ਸਫਾਈ ਦੀ ਗੱਲ ਕੀਤੀ, ਛੱਪੜ ਦੀ ਸਫਾਈ ਤਾਂ ਤੁਸੀਂ ਵਿਭਾਗ ਵੱਲੋਂ ਲਿਖ ਕੇ ਦੇ ਸਕਦੇ ਹੋ?
ਹਾਂਜੀ, ਉਹ ਵਿਭਾਗ ਵੱਲੋਂ ਲਿਖ ਕੇ ਭੇਜ ਦਿੱਤਾ ਹੈ ਵਾ, ਜਦੋਂ ਕੋਈ ਗ੍ਰਾਂਟ ਆਊਗੀ ਉਹ ਤਦ ਹੀ ਕਰਾਇਆ ਜਾਊਗਾ। ਪੰਚਾਇਤ ਕੋਲ ਆਪਣਾ ਕੋਈ ਇੱਦਾਂ ਦਾ ਫੰਡ ਨਹੀਂ ਹੈ ਜਿਹਨਾਂ ਕਰਾ ਦੇਵੇ।
ਠੀਕ ਹੈ ਜੀ।